ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਤੁਸੀਂ ਇਸ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਇਹ ਅੰਦੋਲਨ ਕਰਕੇ ਹੀ ਜਿਹੜਾ ਹੈ ਮੋਦੀ ਸਾਹਿਬ ਨੂੰ ਜਿਹੜੇ ਆਪਣੇ ਕੀਤੇ ਹੋਏ ਕੰਮ ਸੀ, ਉਹਨਾਂ ਤੋਂ ਪਿੱਛੇ ਹਟਣਾ ਪਿਆ, ਤਿੰਨੇ ਖੇਤੀ ਕਾਨੂੰਨ ਜਿਹੜੇ ਵਾਪਸ ਲੈਣੇ ਪਏ ਸੀ। ਔਰ ਉਹਨਾਂ ਦੇ ਵਿੱਚ ਬਾਅਦ ਦੇ ਵਿੱਚ ਜਿਹੜਾ ਬਿਜਲੀ ਵਾਲਾ ਕਾਨੂੰਨ ਬਣਾਇਆ, ਜਿਹੜੇ ਲੋਕਾਂ ਨਾਲ ਉਦੋਂ ਜ਼ਿਮੀਂਦਾਰਾਂ ਨਾਲ ਐਮਐਸਪੀ ਦੇ ਜਿਹੜੇ ਵਾਅਦੇ ਕੀਤੇ ਸੀ ਔਰ ਦੂਸਰੇ ਲੋਕਾਂ ਦੇ ਕਰਜ਼ਾ ਮਾਫੀ ਦੀ ਵੀ ਗੱਲ ਕੀਤੀ ਸੀ, ਵਿਚਾਰਾਂਗੇ, ਜਦ ਕਿ ਤਕਰੀਬਨ 14.5 ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ ਗਿਆ। ਔਰ ਹੁਣ ਇਹ ਗਿਣਾ ਰਹੇ ਕਿ ਨਹੀਂ ਜੀ, ਅਸੀਂ ਉਹ 14.5 ਕਰੋੜ ਤਾਂ ਦਿੱਤਾ, ਲੋਕ ਜ਼ਿਮੀਂਦਾਰਾਂ ਨੂੰ 6000 ਰੁਪਈਆ ਸਾਲ ਦਾ ਵੀ ਦੇ ਰਹੇ ਹਾਂ ਇੱਕ ਕਿਸਾਨ ਨੂੰ ਸਾਲ ਦਾ। ਇਹ ਬਹੁਤ ਹੀ ਹਾਸੋਹੀਣਾ ਔਰ ਜਿਹੜਾ ਸ਼ਰਮਨਾਕ ਬਿਆਨ ਹੈ ਔਰ ਲੋਕਾਂ ਨੂੰ ਔਰ ਖਾਸ ਕਰ ਕਿਸਾਨਾਂ ਨੂੰ ਪਰੇਸ਼ਾਨ ਕਰਨ ਲਈ। ਜਿਹੜੀ ਕਿਸਾਨ ਦੀ ਜਿਹੜੀ ਇਨਪੁਟ ਕਾਸਟ ਹੈ, ਉਹ ਤਾਂ ਇਹ 10 ਸਾਲਾਂ ਵਿੱਚ ਚੌਗੁਣੀ ਹੋ ਗਈ ਆ, ਪਰ ਜਿਹੜਾ ਪ੍ਰਾਈਸ ਜਿਹੜੀ ਹੈ ਫਸਲ ਦੀ, ਉਹ ਵਧੀ ਨਹੀਂ। ਦੂਸਰੀ ਗੱਲ, ਇਹਨਾਂ ਨੇ ਜਿਹੜਾ ਹੈ ਜਿੰਨੀ ਵੀ ਹੋਰਡਿੰਗ ਪਹਿਲਾਂ ਉੱਤੇ ਕੋਈ ਹੁੰਦਾ ਸੀ ਕਿ ਜ਼ਿਮੀਂਦਾਰ ਔਰ ਜਿਹੜਾ ਪਾਰਟਿਕੂਲਰ ਬੰਦਾ ਲਾਇਸੈਂਸ ਲੈ ਕੇ ਹੀ ਕਿਸੇ ਵੀ ਅਨਾਜ ਦੀ ਜਿਹੜੀ ਹੋਰਡਿੰਗ ਕਰ ਸਕਦਾ ਸੀ, ਉਹਦਾ ਭੰਡਾਰ ਰੱਖ ਸਕਦਾ ਸੀ, ਇਹਨਾਂ ਉਹ ਸਾਰੇ ਕਾਨੂੰਨ ਬੰਦ ਕਰ ਦਿੱਤੇ ਨੇ। ਹੁਣ ਜਦੋਂ ਵੀ ਫਸਲ ਆਉਂਦੀ, ਉਦੋਂ ਤੇ ਉਹ ਮੰਡੀਆਂ 'ਚ ਰੁਲਦੀ ਆ। ਤੁਸੀਂ ਦੇਖਿਆ ਵੀ ਪਿਆਜ਼ ਜਦੋਂ ਮੰਡੀ ਦੇ ਵਿੱਚ ਆਉਂਦਾ, ਉਹਦੀ ਪ੍ਰਾਈਸ 50 ਰੁਪਏ 5 ਪੈਸੇ ਵੀ, ਯਾਨੀ 50 ਪੈਸੇ ਕਿਲੋ ਰਹਿ ਜਾਂਦੀ ਆ। ਔਰ ਜਦੋਂ ਆੜ੍ਹਤੀਆਂ ਕੋਲ ਜਾਂ ਜਿਹੜੇ ਪੂੰਜੀਪਤੀਆਂ ਦੇ ਸਟੋਰਾਂ 'ਚ ਚਲੇ ਜਾਂਦਾ, ਉਹ 150 ਰੁਪਏ ਕਿਲੋ ਚੱਲ ਜਾਂਦਾ। ਇਹ ਜਿਹੜੀ ਕਾਰਪੋਰੇਟ ਦੇ ਘਰ ਭਰਨ ਵਾਲੀ ਸਰਕਾਰ ਆ, ਇਹ ਤੋਂ ਨਾ ਕੁਝ ਕਿਸਾਨ ਅੱਜ ਸੜਕਾਂ ਤੇ ਉਤਰੇ। ਸਾਡੀ ਪਾਰਟੀ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹਰ ਦਲਾਂ ਨਾਲ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਸਮਰਥਨ ਕਰਦੀ ਹੈ।
ਜੇ ਆਪਾਂ ਗੱਲ ਕਰੀਏ, ਕਾਂਗਰਸ ਵੀ ਕਿਸਾਨਾਂ ਦਾ ਸਮਰਥਨ ਕਰ ਰਹੀ ਹੈ, ਅਕਾਲੀ ਦਲ ਵੀ। ਜੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਇੱਕ ਪਾਸੇ ਤਾਂ ਮਤਲਬ ਕਿ ਕਹਿ ਲਓ ਕਿ ਬੀਜੇਪੀ ਨਾਲ ਸਮਝੌਤਾ ਕਰ ਰਹੀ ਹੈ ਐਮਪੀ ਦੇ ਇਲੈਕਸ਼ਨਾਂ 'ਚ, ਤੇ ਦੂਜੇ ਪਾਸੇ ਇਹ ਕਿਸਾਨਾਂ ਦਾ ਸਮਰਥਨ ਕਰ ਰਹੀ। ਕਿੱਦਾਂ ਦੇਖਦੇ ਕਿ ਇਹਦੇ
ਤੁਸੀਂ ਆਪਣੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ। ਅਕਾਲੀ ਦਲ ਇੱਕ ਬਹੁਤ ਹੀ ਮੌਕਾ ਪ੍ਰਸਤ ਜਿਹੜੀ ਪਾਰਟੀ ਬਣ ਗਈ ਆ। ਅਕਾਲੀ ਦਲ ਦਾ ਇਤਿਹਾਸ ਬਹੁਤ ਮਾਨ ਮੱਤਾ, ਸ਼ਾਨ ਮੱਤਾ ਇਤਿਹਾਸ ਆ, ਪਰ ਇਹ ਅਕਾਲੀ ਦਲ ਨਹੀਂ, ਇਹ ਅਕਲੋਂ ਖਾਲੀ ਦਲ ਹੈ, ਜਿਨ੍ਹਾਂ ਨੇ ਕਦੀ ਵੀ ਪੰਜਾਬ ਦੇ ਭਲੇ ਦੀ ਲਈ ਕੋਈ ਗੱਲ ਨਹੀਂ ਕੀਤੀ। ਸਿਰਫ ਆਪ ਖਾਸ ਕਰ ਬਾਦਲ ਪਰਿਵਾਰ ਨੇ ਆਪਣਾ ਢਿੱਡ ਭਰਨ ਲਈ ਸਾਰੀਆਂ ਗੱਲਾਂ ਕੀਤੀਆਂ। ਉਹਦੇ ਕਰਕੇ ਹੀ ਇਹ ਪਾਰਟੀ ਅੱਜ ਹਾਸ਼ੀਏ ਤੇ ਪਹੁੰਚੀ ਹੋਈ ਆ ਔਰ ਲੋਕਾਂ ਦੇ ਕੋਈ ਸੱਤਾ ਚ ਆਉਣ ਲਈ ਹਰ ਪੁੱਠਾ ਸਿੱਧਾ ਕੰਮ, ਚਾਹੇ ਜਿੰਨਾ ਮਰਜ਼ੀ ਨੁਕਸਾਨ ਦਾ, ਪੰਜਾਬ ਦਾ ਨੁਕਸਾਨ ਹੋਵੇ, ਸਿੱਖ ਕੌਮ ਦਾ ਨੁਕਸਾਨ ਹੋਵੇ, ਪੰਜਾਬੀਅਤ ਦਾ ਨੁਕਸਾਨ ਹੋਵੇ, ਦੇਸ਼ ਦਾ ਨੁਕਸਾਨ ਹੋਵੇ, ਕਰਨ ਨੂੰ ਤਤਪਰ ਨੇ, ਪਰ ਆਪਣਾ ਘਰ ਭਰਨ ਲਈ ਸਿਆਸਤ ਵਿੱਚ ਆਉਣ ਨੂੰ ਤਤਪਰ ਨਹੀਂ। ਇਸ ਕਰਕੇ ਸਮਝੌਤੇ ਕਰਨ ਦੀਆਂ ਗੱਲਾਂ ਕਰਦੇ
ਜੇ ਨਹੀਂ, ਜੇ ਆਪਾਂ ਗੱਲ ਕਰੀਏ ਆਮ ਪਾਰਟੀ ਦੇ ਜਿਹੜੇ ਕਿ ਸੀਐਮ ਭਗਵੰਤ ਮਾਨ ਵੀ ਕਿਸਾਨਾਂ ਨੂੰ ਫ੍ਰੀ ਮੈਡੀਕਲ ਦੇਣ ਦੀ ਗੱਲ ਕਰਦੇ, ਜਿਹੜੇ ਕਿ ਧਰਨੇ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਆਮ ਪਾਰਟੀ ਵੀ ਸਿਆਸਤ ਚਮਕਾ ਰਹੀ ਆਪਣੀ?
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਉਹ ਸਿਆਸਤ ਹੀ ਕਰਦੀਆਂ, ਸਿਆਸਤ ਕਰਕੇ ਤਾਂ ਅੱਗੇ ਆਈਆਂ, ਪਰ ਸਿਆਸਤ ਲੋਕਾਂ ਦੇ ਹਿੱਤਾਂ ਲਈ ਹੋਣੀ ਚਾਹੀਦੀ ਆ, ਆਪਣੇ ਘਰ ਭਰਨ ਲਈ। ਦੇਖੋ, ਜੇ ਕੋਈ ਉੱਥੇ ਗਰੀਬ ਜਿਹਦੇ ਵਿਚਾਰਾ ਘਰੇ ਰੋਟੀ ਨਹੀਂ, ਉੱਥੇ ਕੋਈ ਸੀਰੀਅਸ ਉਹਦੇ ਕੋਈ ਸੱਟ ਫੇਟ ਲੱਗ ਜਾਂਦੀ ਆ, ਉਹ ਕਿੱਥੋਂ ਮੈਡੀਕਲ ਕਰਾਊ ਆਪਣਾ, ਕਿੱਥੋਂ ਇਲਾਜ ਕਰਾਊ? ਇਹਦੀ ਗੱਲ ਮਾਨ ਸਾਹਿਬ ਨੇ ਕੀਤੀ ਆ ਕਿ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਇਸ ਐਜੀਟੇਸ਼ਨ ਵਿੱਚ ਕੋਈ ਜ਼ਖਮੀ ਹੋਵੇ ਕਿਸਾਨ ਤਾਂ ਉਹਦਾ ਜਿਹੜਾ ਹੈ ਸਾਰਾ ਜੋ ਉਹਦੀਆਂ ਸਿਹਤ ਸੇਵਾਵਾਂ ਦਾ, ਉਹਦੇ ਮੈਡੀਕਲ ਐਕਸਪੈਂਸ ਦਾ ਜੋ ਵੀ ਸਾਰਾ ਉਹ ਸਰਕਾਰ ਬੀਅਰ ਕਰੂਗੀ। ਇਹਦੇ ਵਿੱਚ ਕੋਈ ਸਿਆਸਤ ਨਹੀਂ, ਇਹ ਇੱਕ ਹਮਦਰਦੀ ਆ। ਜਿਸ ਤਰ੍ਹਾਂ ਮਾਨ ਸਾਹਿਬ ਹਰ ਇੱਕ ਪੰਜਾਬੀ ਦੇ ਨਾਲ ਖੜੇ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਨਾਲ ਵੀ ਖੜੇ ਨੇ।
ਸਰ, ਰਾਤ ਇੱਕ ਬੈਠਕ ਹੋਈ ਹੈ ਜਿਹਦੇ ਵਿੱਚ ਕੇਂਦਰੀ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਹੈ, ਉਹਦਾ ਕੀ ਸਿੱਟਾ ਨਿਕਲ ਕੇ ਸਾਹਮਣੇ ਆਇਆ ਬੈਠਕ ਦਾ?
ਦੇਖੋ, ਤੁਸੀਂ ਸਿੱਟਾ ਉਹਦਾ ਉਹ ਤਾਂ ਫਿਰ ਕਹਤੇ ਵੀ ਆਪਾਂ ਐਤਵਾਰ ਨੂੰ ਫਿਰ ਮਿਲਾਂਗੇ। ਇਹ ਤੇ ਜਿਹੜੀ ਜਿੰਦਾ ਕਹਿੰਦਾ ਇੱਕ ਕਮੇਟੀ ਇਹਨਾਂ ਬਣਾਈ, ਉਹ ਕੰਮ ਮਿੱਟੀ ਕਰਨ ਲਈ ਬਣਾਈ ਹੈ। ਉਹ ਜੇ ਆਮ ਬੰਦਾ ਹੁੰਦਾ ਤੇ ਉਹ ਇਹਨਾਂ ਗੱਲਾਂ ਤੋਂ ਹੋ ਜਾਂਦਾ ਕਿ ਇਹਨਾਂ ਹਤਾਸ਼ ਹੋ ਕੇ ਵੀ ਇੰਨੀ ਲੰਮੀ ਦੇਰ ਕੀ ਬੈਠਣਾ, ਘਰ ਚੱਲਦੇ ਆ। ਇਹ ਜਿਹੜੇ ਕਿਸਾਨ ਨੇ, ਇਹ ਸੱਪਾਂ ਦੀਆਂ ਸਿਰੀਆਂ ਮਿੱਧਣ ਵਾਲੇ ਲੋਕ ਨੇ। ਇਹਨਾਂ ਨੇ ਜਿਹੜਾ ਹੈ ਜਿੰਨੀ ਦੇਰ ਮਰਜ਼ੀ ਉੱਥੇ ਬੈਠਣ ਬੈਠਣਗੇ, ਕਿਸੇ ਗੱਲੋਂ ਭੱਜਣ ਵਾਲੇ ਨਹੀਂ। ਉਹ ਜਿਹੜੀ ਮੀਟਿੰਗ ਆ ਉਹ ਤਾਂ ਐਵੇਂ ਖਾਨਾ ਪੂਰਤੀ ਰੱਖੀ, ਹੋਰ ਕੋਈ ਗੱਲ ਨਹੀਂ।